ਆਓ ਜੀ, ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਈਏ ਜਿੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ। ਕਰੋ ਜੀ ਦਰਸ਼ਨ। ਇਹ ਜੋ ਤੁਸੀਂ ਥੜਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇੱਥੇ ਮਾਤਾ ਗੰਗਾ ਜੀ ਦਾ ਆਸਣ ਲਗਾਇਆ ਗਿਆ ਸੀ। ਇਹ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦਾ ਜਨਮ ਅਸਥਾਨ ਹੈ। ਆਓ ਜੀ, ਆਪਾਂ ਅੱਗੇ ਚੱਲ ਕੇ ਇਸ ਗੁਰੂ ਘਰ ਦੇ ਗ੍ਰੰਥੀ ਸਿੰਘ ਤੋਂ ਇਤਿਹਾਸ ਵੀ ਸਰਵਣ ਕਰੀਏ। ਵਾਹਿਗੁਰੂ।
ਕੇ ਮਹਿਲ ਗੁਰਦੁਆਰਾ ਦਰਬਾਰ ਸਾਹਿਬ ਦੇ ਕੋਲ ਉੱਥੇ ਰਹਿੰਦਾ ਹੈ। ਪ੍ਰਿਥੀ ਚੰਦ ਤੇ ਮਹਾਂਦੇਵ ਤੇ ਗੁਰੂ ਅਰਜਨ ਦੇਵ ਜੀ ਤਿੰਨ ਭਰਾ ਸੀ। ਜਦੋਂ ਗੁਰੂ ਰਾਮਦਾਸ ਜੀ ਨੇ ਗੱਦੀ ਬਖਸ਼ੀ ਨਾ ਗੁਰੂ ਅਰਜਨ ਦੇਵ ਜੀ ਨੂੰ, ਤੇ ਪ੍ਰਿਥੀ ਚੰਦ ਵੱਡਾ ਸੀ, ਉਹ ਗੱਦੀ ਵੱਲੇ ਘੱਟ ਵਿਰੋਧ ਤੇ ਈਰਖਾਬਾਜ਼ੀ, ਲੜਾਈ ਝਗੜਾ ਬਹੁਤ ਜ਼ਿਆਦਾ ਕਰਦਾ ਸੀ। ਉਸ ਸਮੇਂ ਗੁਰੂ ਅਰਜਨ ਦੇਵ ਜੀ ਮਹਿਲਾਂ ਚੋਂ ਦਰਬਾਰ ਸਾਹਿਬ ਸੇਵਾ 'ਚ ਰਹਿੰਦੇ ਸੀ। ਜੋ ਰਾਤ ਨੂੰ ਆਉਂਦੇ ਤੇ ਮਾਤਾ ਗੰਗਾ ਜੀ ਉਹਨਾਂ ਨੂੰ ਬਚਨ ਕਰ ਦਿੰਦੇ ਵੀ ਗੁਰੂ ਘਰ ਨੂੰ ਬਹੁਤ ਗਲਤ ਬੋਲਦਾ ਤੇ ਈਰਖਾਬਾਜ਼ੀ ਕਰਦਾ। ਮਹਾਰਾਜ ਜੀ ਗੱਲ ਟਾਲ ਦਿੰਦੇ ਵੀ ਆਪੇ ਹਟ ਜਾਏਗਾ, ਵੱਡਾ ਭਰਾ ਵਾ, ਪਰ ਸਮਾਂ ਬੀਤਦਾ ਗਿਆ, ਨਾ ਹਟਿਆ। ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਕੌਤਕ ਰਚਾਇਆ, ਆਪਣੀਆਂ ਗੋਲੀਆਂ ਨੂੰ ਆਖਿਆ ਵੀ ਦੁਸ਼ਾਲਿਆਂ ਦੇ ਇਸ਼ਨਾਨ ਕਰਕੇ ਦੁਬਾਰਾ ਤੇ ਸਜਾ ਦਿਓ। ਜਦੋਂ ਸਜਾ ਤੇ ਜਦੋਂ ਸ਼ਾਮ ਨੂੰ ਲਾਹੁਣ ਲੱਗੀਆਂ ਤੇ ਗੁਰੂ ਸਾਹਿਬ ਦੀ ਭਰਜਾਈ ਕਰਮੋ ਨੇ ਗੋਲੀਆਂ ਨੂੰ ਮਿਹਣਾ ਮਾਰਿਆ ਵੀ ਇਹ ਧਨ ਦੌਲਤ ਤੇ ਸਾਡੀ ਆ, ਇਹਨਾਂ ਦਾ ਕਿਹੜਾ ਕੋਈ ਹੈਗਾ। ਉਹਨਾਂ ਮਾਤਾ ਗੰਗਾ ਨੂੰ ਜਾ ਕੇ ਬਚਨ ਕਰਤੇ ਵੀ ਦਰਾਣੀ ਤੁਹਾਡੀ ਆਹ ਗੱਲ ਦੀ। ਮਾਤਾ ਜੀ ਉਦਾਸ ਹੋ ਕੇ ਬੈਠ ਗਏ। ਗੁਰੂ ਅਰਜਨ ਦੇਵ ਜੀ ਸ਼ਾਮਾਂ ਨੂੰ ਜੋ ਸੇਵਾ ਤੋਂ ਆਏ ਤੇ ਮਾਤਾ ਗੰਗਾ ਜੀ ਬੈਠੇ, ਉਹਨਾਂ ਪੁੱਛਿਆ, ਗੰਗਾ ਜੀ, ਅੱਜ ਉਦਾਸ ਕਿਉਂ ਬੈਠੇ ਜੋ? ਉਹਨਾਂ ਬਚਨ ਕੀਤੇ, ਤੁਹਾਡੀ ਭਰਜਾਈ ਨੇ ਮਿਹਣਾ ਮਾਰਿਆ ਵੀ ਇਹ ਧਨ ਦੌਲਤ ਤੇ ਸਾਡੀ ਆ, ਇਹਨਾਂ ਦਾ ਕਿਹੜਾ ਕੋਈ ਹੈਗਾ। ਮਾਤਾ ਗੰਗਾ ਨੇ ਗੁਰੂ ਅਰਜਨ ਦੇਵ ਜੀ ਨੂੰ ਬਚਨ ਕੀਤੇ ਵੀ ਸਾਨੂੰ ਵੀ ਪੁੱਤਰ ਦੀ ਦਾਤ ਬਖਸ਼ੋ। ਉਹਨਾਂ ਬਚਨ ਕੀਤੇ ਵੀ ਪੁੱਤਰ ਦੀ ਦਾਤ ਤੁਹਾਨੂੰ ਬਾਬਾ ਬੁੱਢਾ ਜੀ ਬਖਸ਼ਣਗੇ। ਮਾਤਾ ਗੰਗਾ ਨੇ ਅਗਲੇ ਦਿਨ ਅਹਿਲਕਾਰ ਸੱਦ ਲਏ, ਗੋਲੀਆਂ ਸੱਦ ਲਈਆਂ ਤੇ ਕਈ ਪ੍ਰਕਾਰ ਦੇ ਖਾਣੇ ਤਿਆਰ ਕਰ ਲਏ। ਉਸ ਸਮੇਂ 'ਚ ਗੱਡੀਆਂ ਮੋਟਰਾਂ ਹੈ ਨਹੀਂ, ਗੱਡਿਆਂ ਤੇ ਰੱਥਾਂ ਦਾ ਸਮਾਂ ਸੀ। ਉਹ ਪਕਵਾਨ ਪੱਕੇ ਰੱਖ ਕੇ ਜੋ ਰੱਥਾਂ ਤੇ ਚਾਲੇ ਪਾਏ ਤੇ ਗੁਰੂ ਕਾ ਸਿੱਖ ਤੁਹਾਡੇ ਵਰਗਾ ਬਾਬਾ ਬੁੱਢਾ ਜੀ ਕੋਲ ਪਹਿਲੋਂ ਪਹੁੰਚ ਗਿਆ। ਉਹਨੇ ਬਚਨ ਕਰਤੇ ਵੀ ਅੱਜ ਮਾਤਾ ਗੰਗਾ ਆ ਰਹੀ ਆ। ਜਦੋਂ ਮਾਤਾ ਗੰਗਾ ਨੇੜੇ ਪਹੁੰਚੀ ਤੇ ਮਹਾਰਾਜ ਨੇ ਉੱਠ ਕੇ ਵੇਖਿਆ ਬਾਬਾ ਬੁੱਢਾ ਜੀ ਨੇ, ਕੱਚੇ ਰਸਤੇ ਕੱਚੀਆਂ ਡੱਡੀਆਂ ਸੀ ਤੇ ਧੂੜਾਂ ਬਹੁਤ ਉੱਡਦੀਆਂ ਜਾ ਰਹੀਆਂ ਤੇ ਗੜਵੈਲਾਂ ਦੀਆਂ ਆਵਾਜ਼ਾਂ ਜਾ ਰਹੀਆਂ ਸੀ। ਜਦੋਂ ਮਾਤਾ ਨੇ ਜਾ ਕੇ ਨਮਸਕਾਰ ਕੀਤੀ ਤੇ ਬਾਬਾ ਬੁੱਢਾ ਜੀ ਨੇ ਬਚਨ ਕਰਤੇ ਵੀ ਅੱਜ ਗੁਰੂ ਕੇ ਮਹਿਲਾਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ ਨੇ। ਜਦੋਂ ਪੁੱਤਰ ਦੇ ਵਰ ਵਾਸਤੇ ਬੇਨਤੀ ਕੀਤੀ ਤੇ ਮਹਾਰਾਜ ਨੇ ਇਨਕਾਰ ਕਰ ਦਿੱਤਾ। ਮਾਤਾ ਗੰਗਾ ਜੀ ਵਾਪਸ ਫਿਰ ਗੁਰੂ ਕੇ ਮਹਿਲ ਆ ਗਏ ਨੇ। ਗੁਰੂ ਅਰਜਨ ਦੇਵ ਜੀ ਸੇਵਾ 'ਚ ਹੁੰਦੇ, ਮਹਾਰਾਜ ਜੀ ਜਦੋਂ ਰਾਤ ਨੂੰ ਆਏ ਸੇਵਾ ਤੋਂ, ਉਹਨਾਂ ਪੁੱਛਿਆ, ਗੰਗਾ ਜੀ, ਉਦਾਸ ਬੈਠੇ ਜੋ, ਪੁੱਤਰ ਦਾ ਵਰ ਲੈਣ ਗਏ ਹੋ? ਉਹਨਾਂ ਬਚਨ ਕੀਤੇ, ਸਾਨੂੰ ਮਹਾਰਾਜ ਨੇ ਇਨਕਾਰ ਕਰ ਦਿੱਤਾ ਪੁੱਤਰ ਦੀ ਪ੍ਰਾਪਤੀ ਤੋਂ। ਗੁਰੂ ਅਰਜਨ ਦੇਵ ਜੀ ਨੂੰ ਸਾਰਾ ਪਤਾ ਸੀ ਜਿੱਦਾਂ ਗਏ ਜਿੱਦਾਂ ਵਾਪਸ ਆਏ, ਪਰ ਉਹਨਾਂ ਮਾਤਾ ਦੇ ਮੁਖ ਤੋਂ ਸੁਣਨਾ ਕੀ ਬੋਲਦੀ ਹੈ। ਉਹਨਾਂ ਮਾਤਾ ਗੰਗਾ ਨੂੰ ਪੁੱਛਿਆ, ਤੁਸੀਂ ਗਏ ਕਿੱਦਾਂ ਹੋ? ਮਾਤਾ ਗੰਗਾ ਨੇ ਬਚਨ ਕੀਤੇ, ਅਸੀਂ ਖੂਬਸੂਰਤ ਤਿਆਰੀਆਂ 'ਚ ਗਏ ਹਾਂ। ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਨੂੰ ਬਚਨ ਕੀਤੇ ਵੀ ਜਦੋਂ ਵੀ ਆਪਾਂ ਗੁਰੂ ਘਰ ਜਾਣਾ, ਉਦੋਂ ਨੀਵੇਂ ਹੋ ਕੇ ਤੇ ਨਿਮਰਤਾ ਨਾਲ ਜਾਣਾ ਤੇ ਨਿਮਾਣੇ ਬਣ ਕੇ ਜਾਣਾ। ਫਿਰ ਮਹਾਰਾਜ ਨੇ ਉਹਨਾਂ ਨੂੰ ਜੁਗਤੀ ਦੱਸੀ ਮਾਤਾ ਗੰਗਾ ਨੂੰ, ਉਹਨਾਂ ਆਖਿਆ, ਆਪਣੇ ਹੱਥਾਂ ਨਾਲ ਚੱਕੀ ਨਾਲ ਆਟਾ ਪੀਸ, ਦੁੱਧ ਨੂੰ ਜਾਗ ਲਾ, ਮਿੱਸੇ ਪ੍ਰਸ਼ਾਦੇ, ਅਚਾਰ, ਗੰਢਾ, ਮੱਖਣ, ਲੱਸੀ ਤਿਆਰ ਕਰਕੇ ਤੇ ਆਪਣੇ ਸਿਰ ਉੱਪਰ ਪ੍ਰਸ਼ਾਦਾ ਟਿਕਾ ਕੇ ਤੇ ਨੰਗੇ ਪੈਰੀਂ ਪੈਦਲ ਚੱਲ ਕੇ ਬਾਬਾ ਬੁੱਢਾ ਜੀ ਕੋਲ ਜਾ। ਨਹੀਂ ਤੇ ਗੁਰੂ ਹੀ ਆਂਹਦੇ ਸਭ ਕੁਝ ਘਰੇ ਕਰਨੇ ਨੇ, ਪਰ ਸਾਹਿਬ ਬਾਬਾ ਬੁੱਢਾ ਜੀ ਨੂੰ ਉਹਨਾਂ ਵਡਿਆਈਆਂ ਦੇਣੀਆਂ। ਫਿਰ ਮਾਤਾ ਗੰਗਾ ਨੇ ਇੱਦਾਂ ਕੀਤਾ, ਆਪਣੇ ਹੱਥਾਂ ਨਾਲ ਚੱਕੀ ਨਾਲ ਆਟਾ ਪੀਸਿਆ, ਦੁੱਧ ਨੂੰ ਜਾਗ ਲਾਈ, ਲੱਸੀ, ਮੱਖਣ, ਦਹੀਂ, ਅਚਾਰ, ਗੰਢਾ ਸਭ ਕੁਝ ਤਿਆਰ ਕਰਕੇ ਪ੍ਰਸ਼ਾਦਾ, ਚਾਟੀ ਲੱਸੀ ਦੀ ਆਪਣੇ ਸਿਰ ਤੇ ਟਿਕਾ ਕੇ ਜਦੋਂ ਪਹੁੰਚੇ ਤੇ ਬਾਬਾ ਬੁੱਢਾ ਜੀ ਦੂਰੋਂ ਵੇਖ ਕੇ ਤੇ ਬਹੁਤ ਖੁਸ਼ ਹੋਏ। ਜਦੋਂ ਬਿਲਕੁਲ ਨੇੜੇ ਪਹੁੰਚੇ ਤੇ ਫਲਾਂਗ ਤੋਂ ਬਾਬਾ ਬੁੱਢਾ ਜੀ ਨੇ ਆਪ ਦੌੜ ਕੇ ਪ੍ਰਸ਼ਾਦਾ ਲਾਹੁਣ ਲੱਗਿਆ ਜਦੋਂ ਗੋਡੇ ਦਾ ਚੌਂਕੜਾ ਲਾਇਆ ਤੇ ਉਹਨਾਂ ਪਹਿਲੋਂ ਬਚਨ ਕੀਤੇ ਵੀ ਮਾਵਾਂ ਨੂੰ ਪਤਾ ਹੁੰਦਾ ਪੁੱਤਰਾਂ ਨੂੰ ਭੁੱਖਾਂ ਲੱਗੀਆਂ ਨੇ। ਜਦੋਂ ਮਹਾਰਾਜ ਜੀ ਬਾਬਾ ਬੁੱਢਾ ਜੀ ਪ੍ਰਸ਼ਾਦਾ ਛਕਣ ਲੱਗੇ, ਉਹਨਾਂ ਗੰਢਾ ਭੰਨਿਆ ਤੇ ਉਹਨਾਂ ਬਚਨ ਕੀਤੇ ਵੀ ਉਹ ਬਲੀਦੜ ਯੋਧਾ ਆਏਗਾ ਜਿਹੜਾ ਤੁਰਕਾਂ ਦਾ ਨਾਸ਼ ਕਰੇਗਾ ਤੇ ਗੰਢੇ ਵਾਂਗੂ ਤੁਰਕਾਂ ਦੇ ਸਿਰ ਭੰਨੇਗਾ। ਮਾਤਾ ਗੰਗਾ ਵਰ ਲਿਖ ਕੇ ਫੇਰ ਗੁਰੂ ਕੇ ਮਹਿਲ ਚਲ ਗਏ ਨੇ। ਪ੍ਰਿਥੀ ਚੰਦ ਤੇ ਕਰਮੋ ਸ਼ੁਰੂ ਤੋਂ ਗੱਦੀ ਦੀ ਖਾਰ ਖਾਂਦੇ, ਅਸੀਂ ਘਰ 'ਚ ਵੱਡੇ ਹਾਂ, ਗੱਦੀ ਸਾਨੂੰ ਚਾਹੀਦੀ ਆ। 2-3 ਮਹੀਨੇ ਪੈ ਗਏ ਤੇ ਕਰਮੋ ਨੂੰ ਪਤਾ ਲੱਗ ਗਿਆ ਵੀ ਬਾਲ ਦੀ ਪ੍ਰਾਪਤੀ ਹੁੰਦੀ ਜਾਂਦੀ ਆ। ਘਰ 'ਚ ਈਰਖਾ ਬਾਜ਼ੀ ਤੇ ਲੜਾਈ ਝਗੜਾ ਬਹੁਤ ਜ਼ਿਆਦਾ ਚੱਲਣ ਲੱਗ ਪਿਆ। ਫੇਰ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ ਜੀ ਦੇ ਗੁਰੂ ਕੇ ਸਿੱਖ ਸੇਵਕ ਜਿੰਨੇ ਵੀ ਨਾਲ ਰਹਿੰਦੇ, ਉਹ ਚਾਲੇ ਪਾ ਕੇ ਇੱਥੇ ਆਏ ਵਡਾਲੀ। ਪਹਿਲੋਂ ਪਿੰਡ ਦਾ ਨਾਂ ਵਡਾਲੀ ਤੋਂ ਮਹਾਰਾਜ ਜੀ ਆਏ, ਫਿਰ ਗੁਰੂ ਕੀ ਵਡਾਲੀ ਰੱਖਿਆ ਗਿਆ। ਜਿੱਥੇ ਭੋਰਾ ਸਿੰਘ ਨੇ ਆਖਿਆ, ਘਰ ਸਾਨੂੰ ਦੇ ਦਿਓ। ਉਹਨਾਂ ਆਖਿਆ, ਲਓ ਜੀ, ਤੁਹਾਡਾ ਸਾਰਾ ਕੁਝ ਆ। ਜਿੱਥੇ ਫਿਰ ਮਾਤਾ ਜੀ ਦਾ ਆਸਣ ਲਾਇਆ ਗਿਆ। ਮਹਾਰਾਜ ਜੀ ਆਪ ਸੇਵਾ 'ਚ ਰਹਿੰਦੇ। ਜਦੋਂ ਮਹਾਰਾਜ ਦੇ ਜਨਮ ਦਾ ਸਮਾਂ ਪੂਰਾ, ਜਨਮ ਹੋਇਆ ਤੇ ਬਹੁਤ ਖੁਸ਼ੀ ਮਨਾਈ ਗਈ। ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਜੀ, ਇੱਥੇ ਜਲ ਦੀ ਬੜੀ ਕਮੀ ਆ। ਗੁਰੂ ਅਰਜਨ ਦੇਵ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਪਹਿਲੋਂ ਇੱਕ ਖੂਹ ਲਗਾਇਆ, ਉਹਦਾ ਸੰਗਤਾਂ ਵੀ ਉਸ ਸਮੇਂ ਜਲ ਛਕਦੀਆਂ, ਖੇਤਾਂ ਨੂੰ ਜਾਂਦਾ ਰਿਹਾ। ਬਾਅਦ ਜਦੋਂ 2-3 ਮਹੀਨੇ ਪੈ ਗਏ ਤੇ ਪ੍ਰਿਥੀ ਚੰਦ ਤੇ ਕਰਮੋ ਨੂੰ ਪਤਾ ਲੱਗ ਗਿਆ। ਫਿਰ ਗੁਰੂ ਕੀ ਵਡਾਲੀ ਆਣ ਕੇ ਤੇ ਉਹਨਾਂ ਪਹਿਲੋਂ ਆੜੀ ਮਰੀ ਪਈ ਆ ਦਾਈ ਲੱਭੀ ਆ ਆਣ ਕੇ ਪਿੰਡ ਚੋਂ। ਇਹਨੂੰ ਲੱਭ ਕੇ ਇਹਨੂੰ ਧਨ ਦੌਲਤ ਦਾ ਲਾਲਚ, ਜਦੋਂ ਲਾਲਚ 'ਚ ਆ ਗਈ ਤੇ ਪ੍ਰਿਥੀ ਚੰਦ ਨੇ ਦੁੱਧ ਵਾਲੇ ਥਾਂ ਨੂੰ ਜ਼ਹਿਰ ਲਾ ਕੇ ਭੇਜਿਆ। ਇਹਨੇ ਘਰ ਆਣ ਕੇ ਮਹਾਰਾਜ ਦੇ ਇਕੱਤਰ ਬਾਲ ਨੂੰ ਆਪਣੀ ਗੋਦ 'ਚ ਚੁੱਕ ਕੇ ਪਾਸੇ ਕਰਕੇ ਜਦੋਂ ਦੁੱਧ ਚੁੰਘਾਉਣਾ ਕੀਤਾ, ਉਹ ਜ਼ਹਿਰ ਇਹਦੇ ਸਰੀਰ ਨੂੰ ਚੜ੍ਹ ਗਿਆ ਤੇ ਪਾਪਣ ਜੀਵਨ ਸਮੱਤ ਹੋ ਗਈ। ਥੱਲੇ ਲਿਖਿਆ, ਗੁਰੂ ਅਰਜਨ ਦੇਵ ਜੀ ਨੇ ਫੇਰ ਨਹੀਂ ਬਚਨ ਮਾੜਾ ਆਖਿਆ, ਥੱਲੇ ਲਿਖਿਆ, ਜੋਤੀ ਦੇਹਧਾਰੀ ਨਿਕਲੀ ਸ਼ਕਲ ਨੂੰ ਸੱਚਖੰਡ ਨੂੰ ਪ੍ਰਦਾਨ ਕਰ ਦਿਓ। ਉਹਨਾਂ ਆਪਣੇ ਭਰਾ ਦਾ ਦੋਸ਼ ਕੱਢਿਆ ਵੀ ਦੋਸ਼ੀ ਉਹ ਆ ਜਿਹੜਾ ਗੱਦੀ ਭਾਲਦਾ, ਇਹ ਲਾਲਚ ਨੂੰ ਆਈ ਆ। ਫਿਰ ਇਹ ਨਹੀਂ ਚਾਰਾ ਚੱਲਿਆ ਤੇ ਬ੍ਰਾਹਮਣ ਗੁਰੂ ਸਾਹਿਬ ਦੇ ਘਰੇ ਰਹਿੰਦਾ ਸੀ। ਪ੍ਰਿਥੀ ਚੰਦ ਨੇ ਉਹਨੂੰ ਕਿਹਾ, ਜੋ ਮੂੰਹੋਂ ਮੰਗੇਗਾ ਤੈਨੂੰ ਦਿਆਂਗੇ, ਤੇ ਆਪਾਂ ਬਾਲ ਨੂੰ ਕਿਸ ਤਰ੍ਹਾਂ ਮਾਰੀਏ। ਜਦੋਂ ਬ੍ਰਾਹਮਣ ਲਾਲਚ 'ਚ ਆ ਗਿਆ ਤੇ ਪ੍ਰਿਥੀ ਚੰਦ ਨੇ ਪੁੱਛਿਆ, ਤੂੰ ਬਾਲ ਨੂੰ ਕੁਛ ਛਕਾਉਣਾ? ਇਹਨੇ ਬਚਨ ਕੀਤੇ, ਮੈਂ ਦਹੀਂ ਛਕਾਉਣਾ। ਪ੍ਰਿਥੀ ਚੰਦ ਨੇ ਆਖਿਆ ਵੀ ਆਪਾਂ ਤੈਨੂੰ ਜ਼ਹਿਰ ਦਿੰਦੇ ਹਾਂ, ਤੇ ਜਦੋਂ ਦਹੀਂ ਛਕਾਉਣ ਲੱਗਿਆ ਵਿੱਚ ਘੋਲ ਕੇ ਛਕਾ ਦੀਂ, ਬਾਲ ਨਿਆਣਾ ਆਪੇ ਮਰ ਜਾਏਗਾ। ਜਦੋਂ ਬਾਲ ਨੂੰ ਆਣ ਕੇ ਦਹੀਂ ਛਕਾਉਣ ਦੀ ਕੋਸ਼ਿਸ਼ ਕੀਤੀ, ਬਾਲ ਨੇ ਨਾਂਹ ਕਰ ਦਿੱਤੀ। ਗੁਰੂ ਅਰਜਨ ਦੇਵ ਜੀ ਲਾਗਣ ਆਗਿਆ ਕਰਤੀ, ਦਹੀਂ ਕੁੱਤੇ ਅੱਗੇ ਰੱਖ ਦਿਓ। ਕੁੱਤਾ ਖਾਂਦਿਆਂ ਸਾਰ ਹੀ ਮਰ ਗਿਆ। ਮਹਾਰਾਜ ਨੇ ਆਖਿਆ, ਕੁੱਤੇ ਨੂੰ ਜਨਮ ਮਰਨ ਦੇ ਗੇੜਾਂ ਚੋਂ ਛੁਟਕਾਰਾ ਪਾ ਦਿਓ। ਫਿਰ ਇਹ ਨਹੀਂ ਚਾਰਾ ਚੱਲਿਆ ਤੇ ਫਿਰ ਉਹਨਾਂ ਸਪੇਰਾ ਲੱਭ ਕੇ ਲਿਆਂਦਾ, ਸਭ ਤੋਂ ਜ਼ਹਿਰੀਲੇ ਸੱਪਾਂ ਵਾਲਾ, ਆਹ ਫੋਟੋ ਲੱਗੀ ਆ। ਇਹਨੂੰ ਬਹੁਤ ਜ਼ਿਆਦਾ ਲਾਲਚ ਦਿੱਤਾ ਤੇ ਇਹਨੇ ਬਹੁਤ ਜ਼ਹਿਰੀਲਾ ਸੱਪ ਸੁੱਟਿਆ। ਬਾਲ ਗੁਰੂ ਹਰਗੋਬਿੰਦ ਪਾਤਸ਼ਾਹ ਖੇਡ ਰਹੇ ਨੇ, ਉਹਨਾਂ ਫੜ ਕੇ ਸੱਪ ਸਿਰ ਤੋਂ ਤੇ ਮਰੋੜ ਕੇ ਹੀ ਮਾਰ ਦਿੱਤਾ ਤੇ ਮਾਤਾ ਗੰਗਾ ਜੀ ਦੇਖ ਕੇ ਦੌੜੇ ਆਏ ਆ। ਵਾਹਿਗੁਰੂ ਜੀ, ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਨਮ ਹੋਇਆ, ਬਹੁਤ ਕਰਮਾਂ ਭਾਗਾਂ ਵਾਲੇ ਜੀ ਜੋ। ਕਰੋ ਦਰਸ਼ਨ, ਵਾਹਿਗੁਰੂ ਕਿਰਪਾ ਕਰੇ, ਮਹਾਰਾਜ ਚੜ੍ਹਦੀ ਕਲਾ ਕਰੇ, ਤੰਦਰੁਸਤੀ ਦੀਆਂ ਦਾਤਾਂ ਬਖਸ਼ੇ ਤੇ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ ਤੇ ਬੱਚਿਆਂ ਨੂੰ ਗੁਰਸਿੱਖੀ ਜੀਵਨ ਬਖਸ਼ੇ। ਮਹਾਰਾਜ ਸੱਚੇ ਪਾਤਸ਼ਾਹ ਯਾਤਰਾ ਸਫਲ ਕਰੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲਿਆ ਚੋਲਿਆ ਮਾਫ ਕਰਨਾ, ਸੰਗਤ ਬਖਸ਼ਣ ਯੋਗ ਆ, ਭੁੱਲਾਂ ਚੁੱਕਾਂ ਹੋ ਜਾਂਦੀਆਂ। ਮਹਾਰਾਜ ਚੜ੍ਹਦੀ ਕਲਾ ਕਰੇ।
ਇਹ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਇਤਿਹਾਸ ਪੜ੍ਹ ਸਕਦੇ ਹੋ।
ਇਹ ਜੋ ਆਪਾਂ ਤੁਹਾਨੂੰ ਖੂਹ ਦੇ ਦਰਸ਼ਨ ਕਰਾ ਰਹੇ ਹਾਂ, ਇਹ ਛੇ ਹਰਟਾਂ ਵਾਲਾ ਖੂਹ ਹੈ ਜੀ। ਇਹਦੇ ਵਿੱਚ ਛੇ ਹਰਟਾਂ ਚੱਲਦੀਆਂ ਹੁੰਦੀਆਂ ਸੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ, ਉਹਨਾਂ ਦੀ ਖੁਸ਼ੀ ਵਿੱਚ, ਜਨਮ ਦੀ ਖੁਸ਼ੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਇੱਥੇ ਖੂਹ ਲਵਾਇਆ ਸੀਗਾ। ਇਹ ਪਹਿਲਾ ਖੂਹ ਲੱਗਿਆ ਸੀਗਾ ਇਹ। ਇਹ ਦੇਖੋ ਤੁਸੀਂ, ਇੱਥੇ ਇਲਾਕੇ ਦੀਆਂ ਸੰਗਤਾਂ ਨੂੰ ਪਾਣੀ ਦੀ ਬੜੀ ਮੁਸ਼ਕਲ ਆਉਂਦੀ ਸੀਗੀ। ਜਦੋਂ ਸੰਗਤਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ ਪਾਣੀ ਦਾ ਪ੍ਰਬੰਧ ਕਰੋ ਕੋਈ, ਤਾਂ ਇੱਥੇ ਗੁਰੂ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜਨਮ ਦੀ ਖੁਸ਼ੀ ਵਿੱਚ ਇਹ ਛੇ ਹਰਟਾਂ ਵਾਲਾ ਖੂਹ ਤਿਆਰ ਕਰਾਇਆ। ਇਹ ਦੇਖੋ ਜੀ, ਇਹਦੀਆਂ ਛੇ ਹਰਟਾਂ ਚੱਲਦੀਆਂ ਹੁੰਦੀਆਂ ਸੀ। ਇੱਥੇ ਆਲੇ ਦੁਆਲੇ ਲਾਗੇ ਲਾਗੇ ਫਿਰ ਗੁਰੂ ਅਰਜਨ ਦੇਵ ਜੀ ਨੇ ਪੰਜ ਖੂਹ ਹੋਰ ਲਵਾਏ। ਇਸ ਇਲਾਕੇ ਨੂੰ ਛੇ ਖੂਹ ਲਵਾਏ ਗਏ ਗੁਰੂ ਅਰਜਨ ਦੇਵ ਜੀ ਵੱਲੋਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।